ਬਾਦਲ ਦਲ ਨੇ, ਸ਼੍ਰੋਮਣੀ ਕਮੇਟੀ ਨੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੂੰ ਤਖਤ ਸ੍ਰੀ ਦਮਦਮਾ ਸਾਹਿਬ ਦੀ ਜਥੇਦਾਰੀ ਤੋਂ ਪੱਕੇ ਤੌਰ ਤੇ ਹਟਾ ਦਿੱਤਾ ਆ। ਅੱਜ ਆਪਾਂ ਉਸ ਬਾਰੇ ਗੱਲਬਾਤ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਖਾਲਸਾ ਜੀ, ਜੋ ਫੈਸਲੇ ਦੋ ਦਸੰਬਰ ਦੋ ਹਜ਼ਾਰ ਚੌਵੀ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੋਂ ਹੋਏ ਸੀ, ਉਹਨਾਂ ਫੈਸਲਿਆਂ ਦੇ ਕਾਰਨ ਅੱਜ ਸ਼੍ਰੋਮਣੀ ਕਮੇਟੀ ਨੇ, ਬਾਦਲ ਦਲ ਨੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਦੀ ਬਲੀ ਲੈ ਲਈ ਏ। ਉਹਨਾਂ ਨੂੰ ਜਥੇਦਾਰੀ ਦੇ ਅਹੁਦੇ ਤੋਂ ਤੋਂ ਬਰਖਾਸਤ ਕਰ ਦਿੱਤਾ ਆ, ਉਹਨਾਂ ਨੂੰ ਪਾਸੇ ਕਰ ਦਿੱਤਾ ਆ ਤੇ ਉਹਨਾਂ ਦੀ ਜਗ੍ਹਾ ਦੇ ਉੱਤੇ ਗਿਆਨੀ ਜਗਤਾਰ ਸਿੰਘ ਨੂੰ ਤਖਤ ਸ੍ਰੀ ਦਮਦਮਾ ਸਾਹਿਬ ਦਾ ਜਥੇਦਾਰ ਲਗਾ ਦਿੱਤਾ। ਪਰ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਦੇ ਨਾਲ ਅਜਿਹਾ ਕਿਉਂ ਵਾਪਰਿਆ? ਕਿਉਂਕਿ ਉਹਨਾਂ ਨੇ ਪੰਥਕ ਹਿੱਤਾਂ ਦੀ ਪਹਿਰੇਦਾਰੀ ਕੀਤੀ, ਉਹਨਾਂ ਨੇ ਪੰਥਕ ਸਿਧਾਂਤਾਂ ਦੇ ਉੱਤੇ ਪਹਿਰਾ ਦਿੱਤਾ, ਉਹਨਾਂ ਨੇ ਬਾਦਲਕਿਆਂ ਦੀ ਚਾਪਲੂਸੀ ਨਹੀਂ ਕੀਤੀ, ਉਹਨਾਂ ਨੇ ਬਾਦਲ ਦਲ ਦੇ ਅੱਗੇ ਗੋਡੇ ਨਹੀਂ ਟੇਕੇ, ਉਹਨਾਂ ਨੇ ਬਾਦਲ ਦਲ ਦਾ ਜਿਹੜਾ ਦਬਾਅ ਆ ਉਹ ਨਹੀਂ ਝੱਲਿਆ ਤੇ ਉਹਨਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਜੀ ਦੀ ਸਿਧਾਂਤਾਂ ਦੀ ਰਾਖੀ ਦੇ ਲਈ ਆਪਣਾ ਜਿਹੜਾ ਅਹੁਦਾ ਆ ਉਹ ਵੀ ਵਾਰ ਦਿੱਤਾ। ਜਥੇਦਾਰ ਹਰਪ੍ਰੀਤ ਸਿੰਘ ਤਾਂ ਪਹਿਲਾਂ ਹੀ ਕਹਿੰਦੇ ਸਨ ਕਿ ਮੈਂ ਅਸਤੀਫਾ ਵੀ ਦੇਣ ਨੂੰ ਤਿਆਰ ਹਾਂ ਤੇ ਉਹਨਾਂ ਨੇ ਇੱਕ ਵਾਰ ਅਸਤੀਫਾ ਦੇਣ ਦਾ ਜਿਹੜਾ ਯਤਨ ਆ ਉਹ ਵੀ ਕੀਤਾ। ਉਹ ਕਹਿੰਦੇ ਜਥੇਦਾਰੀ ਭਾਵੇਂ ਜਾਵੇ ਪਰ ਮੈਂ ਬਾਦਲਕਿਆਂ ਦਾ ਜਿਹੜਾ ਦਬਾਅ ਆ ਉਹ ਨਹੀਂ ਝੱਲਣਾ। ਤੇ ਜਥੇਦਾਰ ਹਰਪ੍ਰੀਤ ਸਿੰਘ ਨੇ ਜਿੰਨਾ ਸਮਾਂ ਵੀ ਪੰਥ ਦੀਆਂ ਸੇਵਾਵਾਂ ਕੀਤੀਆਂ, ਉਹਨਾਂ ਨੇ ਬੜੇ ਸੁਚੱਜੇ ਢੰਗ ਦੇ ਨਾਲ ਜਿਹੜੇ ਬਿਆਨ ਜਾਰੀ ਕੀਤੇ, ਉਹਨਾਂ ਦੀਆਂ ਸੇਵਾਵਾਂ ਤੇ ਉਹਨਾਂ ਦੇ ਜਿਹੜੇ ਬਿਆਨ ਆ ਉਹ ਹਮੇਸ਼ਾ ਹੀ ਪੰਥ ਨੂੰ ਯਾਦ ਰਹਿਣਗੇ। ਜਥੇਦਾਰ ਹਰਪ੍ਰੀਤ ਸਿੰਘ ਨੂੰ ਇਸ ਕਰਕੇ ਹਟਾਇਆ ਗਿਆ ਕਿਉਂਕਿ ਦੋ ਦਸੰਬਰ ਵਾਲੇ ਜਿਹੜੇ ਫੈਸਲੇ ਸਨ, ਖਾਸ ਕਰਕੇ ਜੋ ਪ੍ਰਕਾਸ਼ ਸਿੰਘ ਬਾਦਲ ਦੇ ਕੋਲੋਂ ਫਖਰੇ ਕੌਮ ਪੰਥ ਰਤਨ ਅਵਾਰਡ ਖੋਹਿਆ ਗਿਆ, ਇਸ ਤੋਂ ਭਾਵ ਇਹ ਆ ਕਿ ਉਹ ਫਖਰੇ ਕੌਮ ਪੰਥ ਰਤਨ ਨਹੀਂ, ਉਹ ਗਦਾਰੇ ਕੌਮ ਆ, ਉਹ ਪੰਥ ਦਾ ਗਦਾਰ ਆ। ਸੋ ਇਹ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਸਿੱਧ ਹੋ ਚੁੱਕਾ ਆ। ਅਤੇ ਇਸ ਦੇ ਨਾਲ ਹੀ ਜੋ ਜਥੇਦਾਰਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਇਸ ਅਕਾਲੀ ਦਲ ਭਾਵ ਕਿ ਬਾਦਲਾਂ ਦੀ ਲੀਡਰਸ਼ਿਪ ਨੂੰ ਅਯੋਗ ਕਰਾਰ ਦਿੱਤਾ ਸੀ, ਬਾਦਲ ਕਿਆਂ ਨੂੰ ਉਹ ਗੱਲਾਂ ਜਿਹੜੀਆਂ ਬਰਦਾਸ਼ਤ ਨਹੀਂ ਹੋ ਰਹੀਆਂ ਸੀ, ਸੱਤ ਮੈਂਬਰੀ ਕਮੇਟੀ ਜਿਹੜੀ ਬਰਦਾਸ਼ਤ ਆ ਉਹ ਨਹੀਂ ਹੋ ਰਹੀ ਸੀ, ਉਹ ਵਾਰ-ਵਾਰ ਜਥੇਦਾਰ ਹਰਪ੍ਰੀਤ ਸਿੰਘ ਉੱਤੇ ਦਬਾਅ ਬਣਾਇਆ ਜਾ ਰਿਹਾ ਸੀ, ਪਰ ਉਹਨਾਂ ਨੇ ਬਾਦਲ ਕਿਆਂ ਦੀ ਗੱਲ ਨਹੀਂ ਮੰਨੀ। ਸੋ ਵਿਰਸਾ ਸਿੰਘ ਵਲਟੋਹੇ ਵਰਗੇ ਟੋਕੜ ਬੋਚਾਂ ਨੂੰ ਅੱਗੇ ਲਗਾ ਕੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਦੀ ਭਾਰੀ ਜਿਹੜੀ ਕਿਰਦਾਰ ਕੁਸ਼ੀ ਆ ਉਹ ਕਰਵਾਈ ਗਈ ਤੇ ਉਹਨਾਂ ਦੇ ਉੱਤੇ ਇਲਜ਼ਾਮ ਲਗਾ ਕੇ ਉਹਨਾਂ ਨੂੰ ਜਥੇਦਾਰੀ ਤੋਂ ਜਿਹੜਾ ਪਾਸੇ ਕਰ ਦਿੱਤਾ। ਪਰ ਮੈਨੂੰ ਇਸ ਗੱਲ ਦੀ ਬਹੁਤ ਖੁਸ਼ੀ ਆ ਕਿ ਗਿਆਨੀ ਹਰਪ੍ਰੀਤ ਸਿੰਘ ਜੀ ਉਹ ਜਥੇਦਾਰ ਅਰੂੜ ਸਿੰਘ ਨਹੀਂ ਬਣੇ, ਉਹ ਗਿਆਨੀ ਗੁਰਬਚਨ ਸਿੰਘ ਨਹੀਂ ਬਣੇ, ਸਗੋਂ ਉਹਨਾਂ ਨੇ ਜਥੇਦਾਰ ਅਕਾਲੀ ਫੂਲਾ ਸਿੰਘ ਦੇ ਵਾਰਸਾਂ ਦੇ ਵਿੱਚ ਆਪਣਾ ਜਿਹੜਾ ਨਾਂ ਆ ਉਹ ਲਿਖਾਇਆ। ਗਿਆਨੀ ਹਰਪ੍ਰੀਤ ਸਿੰਘ ਜੀ ਉਹ ਕਲੰਕ ਖੱਟ ਕੇ ਨਹੀਂ ਜਾ ਰਹੇ, ਉਹ ਉਜਲਾ ਮੁਖ ਲੈ ਕੇ ਚੱਲੇ ਆ। ਜਥੇਦਾਰੀਆਂ ਦਾ ਕੀ ਆ, ਜਥੇਦਾਰੀਆਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਸੰਗਤਾਂ ਦੇ ਵਿੱਚ ਉਹਨਾਂ ਦਾ ਮਾਣ ਸਤਿਕਾਰ ਜਿਹੜਾ ਬਹਾਲ ਆ ਉਹ ਰਹੇਗਾ। ਪਰ ਜੇਕਰ ਜੋ ਕੁਝ ਗਿਆਨੀ ਗੁਰਬਚਨ ਸਿੰਘ ਨੇ ਕੀਤਾ, ਜੇ ਉਹੀ ਕੁਝ ਗਿਆਨੀ ਰਘਬੀਰ ਸਿੰਘ ਜਾਂ ਗਿਆਨੀ ਹਰਪ੍ਰੀਤ ਸਿੰਘ ਜੀ ਕਰ ਜਾਣ ਤਾਂ ਇਤਿਹਾਸ ਦੇ ਵਿੱਚ ਇਹਨਾਂ ਨੂੰ ਲਾਹਨਤਾਂ ਪੈਣੀਆਂ ਸੀ। ਪਰ ਹੁਣ ਇਤਿਹਾਸ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਦਾ ਜਿਹੜਾ ਨਾਂ ਆ ਉਹ ਸੁਨਹਿਰੀ ਅੱਖਰਾਂ ਦੇ ਵਿੱਚ ਉਹ ਲਿਖਾ ਗਏ ਹੋਏ ਆ। ਪਰ ਦੂਜੇ ਪਾਸੇ ਗਿਆਨੀ ਰਘਬੀਰ ਸਿੰਘ ਸਾਫ਼ ਦਿਸ ਰਿਹਾ ਆ ਕਿ ਉਹ ਬਾਦਲਕਿਆਂ ਦੇ ਦਬਾਅ ਹੇਠ ਆ, ਬਾਦਲਕਿਆਂ ਦਾ ਜਿਹੜਾ ਦਬਾਅ ਆ ਉਹ ਝੱਲ ਰਹੇ ਆ, ਜਿਹਦੇ ਕਰਕੇ ਅਕਾਲੀ ਦਲ ਸੁਖਬੀਰ ਸਿੰਘ ਬਾਦਲ ਦਾ ਜਿਹੜਾ ਅਸਤੀਫਾ ਆ ਉਹ ਵੀ ਕੁਝ ਸਮਾਂ ਲਟਕਿਆ ਰਿਹਾ, ਪਰ ਗਿਆਨੀ ਰਘਬੀਰ ਸਿੰਘ ਨੇ ਕੋਈ ਕਾਰਵਾਈ ਨਹੀਂ ਕੀਤੀ ਸੀ। ਦੂਜੇ ਪਾਸੇ ਗਿਆਨੀ ਹਰਪ੍ਰੀਤ ਸਿੰਘ ਦੀ ਕਿਰਦਾਰਕੁਸ਼ੀ ਹੋ ਗਈ ਤੇ ਫਿਰ ਬੀਬੀ ਸਤਵੰਤ ਕੌਰ ਜੋ ਸ਼ਹੀਦ ਭਾਈ ਅਮਰੀਕ ਸਿੰਘ ਜੀ ਦੀ ਸੁਪੁੱਤਰੀ ਤੇ ਸੰਤ ਗਿਆਨੀ ਕਰਤਾਰ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਸ਼ਾਂ ਦੀ ਦਮਦਮੀ ਟਕਸਾਲ ਦੇ ਤੇਰ੍ਹਵੇਂ ਮੁਖੀ ਦੇ ਪੋਤਰੀ ਨੇ, ਸੋ ਉਹਨਾਂ ਦੀ ਕਿਰਦਾਰਕੁਸ਼ੀ ਕੀਤੀ ਗਈ। ਜਥੇਦਾਰ ਰਘਬੀਰ ਸਿੰਘ ਜੀ ਉਸ ਮਾਮਲੇ ਦੇ ਉੱਤੇ ਵੀ ਬਿਲਕੁਲ ਚੁੱਪ ਰਹਿੰਦੇ ਆ। ਸੋ ਸੱਤ ਮੈਂਬਰੀ ਕਮੇਟੀ ਜਿਹੜੀ ਆ, ਉਹਨੂੰ ਅਕਾਲੀ ਦਲ ਦੀ ਜਿਹੜੀ ਅਗਵਾਈ ਉਹ ਬਾਦਲ ਦਲ ਨਹੀਂ ਪ੍ਰਵਾਨ ਕਰਦਾ, ਜਥੇਦਾਰ ਰਘਬੀਰ ਸਿੰਘ ਉਹ ਵੀ ਚੁੱਪ ਰਹਿੰਦੇ ਤੇ ਅਠਾਈ ਜਨਵਰੀ ਵਾਲੀ ਜਿਹੜੀ ਮੀਟਿੰਗ ਆ, ਉਹ ਜਥੇਦਾਰ ਰਘਬੀਰ ਸਿੰਘ ਵੱਲੋਂ ਬਾਦਲ ਕਿਆਂ ਦੇ ਦਬਾਅ ਹੇਠ ਹੀ ਮੁਲਤਵੀ ਕਰ ਦਿੱਤੀ ਜਾਂਦੀ ਆ। ਸੋ ਨਾਲ ਹੀ ਜਥੇਦਾਰ ਰਘਬੀਰ ਸਿੰਘ ਉਹ ਪੰਥ ਦੇ ਸਿਧਾਂਤਾਂ ਨੂੰ ਪਾਸੇ ਕਰਕੇ ਉਹ ਪੰਥ ਦੇ ਵਿੱਚ ਜੋ ਹਾਲਾਤ ਬਣੇ ਹੋਏ ਸਨ, ਜੋ ਖਤਰਾ ਮੰਡਰਾ ਰਿਹਾ ਸੀ, ਸੋ ਉਹਨਾਂ ਨੂੰ ਦਰਕਿਨਾਰ ਕਰਕੇ ਉਹ ਆਪ ਵਿਦੇਸ਼ ਵਿੱਚ ਚਲੇ ਗਏ ਤੇ ਉਹਨਾਂ ਦੇ ਉਹ ਆਪ ਵਿਦੇਸ਼ ਵਿੱਚ ਆ। ਇਧਰੋਂ ਜਥੇਦਾਰ ਹਰਪ੍ਰੀਤ ਸਿੰਘ ਨੂੰ ਹਟਾ ਦਿੱਤਾ ਗਿਆ, ਲੇਕਿਨ ਜਥੇਦਾਰ ਰਘਬੀਰ ਸਿੰਘ ਦਾ ਕੋਈ ਵੀ ਬਿਆਨ ਨਹੀਂ ਆਇਆ। ਜਥੇਦਾਰ ਰਘਬੀਰ ਸਿੰਘ ਤਾਂ ਕਹਿੰਦੇ ਸਨ ਕਿ ਜੇਕਰ ਜਥੇਦਾਰ ਹਰਪ੍ਰੀਤ ਸਿੰਘ ਅਸਤੀਫਾ ਦਿੰਦੇ ਆ ਜਾਂ ਉਹਨਾਂ ਨੂੰ ਹਟਾਇਆ ਜਾਂਦਾ ਤੇ ਅਸੀਂ ਸਾਰੇ ਅਸਤੀਫੇ ਦੇਵਾਂਗੇ। ਸੋ ਜਥੇਦਾਰ ਰਘਬੀਰ ਸਿੰਘ ਜੀ, ਕੀ ਹੁਣ ਤੁਸੀਂ ਅਸਤੀਫਾ ਦੇਵੋਗੇ? ਜੋ ਸ਼੍ਰੋਮਣੀ ਕਮੇਟੀ ਦੀ ਐਗਜ਼ੈਕਟਿਵ ਕਮੇਟੀ ਨੇ ਫੈਸਲਾ ਲਿਆ ਜਥੇਦਾਰ ਹਰਪ੍ਰੀਤ ਸਿੰਘ ਕੀ ਦੇ ਖਿਲਾਫ, ਕੀ ਤੁਸੀਂ ਹੁਣ ਉਹਨੂੰ ਰੱਦ ਕਰੋਗੇ? ਕੀ ਤੁਸੀਂ ਜਥੇਦਾਰ ਹਰਪ੍ਰੀਤ ਸਿੰਘ ਦੀਆਂ ਸਾਰੀਆਂ ਸੇਵਾਵਾਂ ਨੂੰ ਤੁਰੰਤ ਬਹਾਲ ਕਰੋਗੇ? ਤੁਸੀਂ ਜਥੇਦਾਰ ਰਘਬੀਰ ਸਿੰਘ ਜੀ ਇਹ ਗੱਲ ਆਖੀ ਸੀ ਕਿ ਜਾਂਚ ਕਮੇਟੀ ਨੂੰ ਕੋਈ ਅਧਿਕਾਰ ਨਹੀਂ ਆ, ਸ਼੍ਰੋਮਣੀ ਕਮੇਟੀ ਨੂੰ ਕੋਈ ਅਧਿਕਾਰ ਨਹੀਂ ਆ ਕਿ ਜਥੇਦਾਰ ਹਰਪ੍ਰੀਤ ਸਿੰਘ ਦੀ ਉਹ ਕੋਈ ਜਾਂਚ ਕਰੇ। ਇਹਦਾ ਅਧਿਕਾਰ ਕੇਵਲ ਤੇ ਕੇਵਲ ਸ੍ਰੀ ਅਕਾਲ ਤਖਤ ਸਾਹਿਬ ਨੂੰ ਆ, ਜਥੇਦਾਰ ਸਾਹਿਬ ਨੂੰ ਆ। ਤੁਸੀਂ ਕਿਉਂ ਉਹ ਜਿਹੜੀ ਜਾਂਚ ਆ ਉਹ ਆਪਣੇ ਹੱਥਾਂ ਵਿੱਚ ਕਿਉਂ ਨਹੀਂ ਲਈ? ਕਿਉਂ ਉਹ ਜਾਂਚ ਕਮੇਟੀ ਨੂੰ ਤੁਸੀਂ ਰੱਦ ਕਿਉਂ ਨਹੀਂ ਕੀਤਾ? ਕਿਉਂ ਤੁਸੀਂ ਬਾਦਲ ਕਿਆਂ ਦੇ ਦਬਾਅ ਹੇਠ ਆ ਕੇ ਤੇ ਅਠਾਈ ਜਨਵਰੀ ਵਾਲੀ ਮੀਟਿੰਗ ਵੀ ਮੁਲਤਵੀ ਕਰ ਦਿੱਤੀ, ਤੁਸੀਂ ਵਿਦੇਸ਼ ਵਿੱਚ ਵੀ ਚਲੇ ਗਏ, ਹੁਣ ਤੁਸੀਂ ਮੂਕ ਦਰਸ਼ਕ ਬਣ ਕੇ ਤੁਸੀਂ ਆਪਣੇ ਮੂੰਹ ਦੇ ਵਿੱਚ ਜਿਹੜੀਆਂ ਘੁੰਗਰੀਆਂ ਆ ਉਹ ਪਾ ਲਈਆਂ ਹੋਈਆਂ। ਤੁਸੀਂ ਕਿਉਂ ਗਿਆਨੀ ਗੁਰਬਚਨ ਸਿੰਘ ਦੇ ਵਾਂਗ ਜਿਹੜਾ ਕਲੰਕਿਤ ਇਤਿਹਾਸ ਉਹ ਰਚਨਾ ਚਾਹੁੰਦੇ ਹੋ? ਤੁਸੀਂ ਕਿਉਂ ਗਿਆਨੀ ਗੁਰਬਚਨ ਸਿੰਘ ਜਿਹੜਾ ਬਣਨਾ ਚਾਹੁੰਦੇ ਹੋ? ਪਰ ਯਾਦ ਰੱਖਿਓ, ਇਤਿਹਾਸ ਤੁਹਾਨੂੰ ਮਾਫ ਨਹੀਂ ਕਰੇਗਾ। ਜਿਵੇਂ ਗਿਆਨੀ ਗੁਰਬਚਨ ਸਿੰਘ ਨੂੰ ਲਾਹਨਤਾਂ ਪੈਂਦੀਆਂ ਰਹੀਆਂ, ਇਸੇ ਤਰ੍ਹਾਂ ਤੁਹਾਨੂੰ ਲਾਹਨਤਾਂ ਫਿਰ ਪੈਣਗੀਆਂ ਜੇ ਤੁਸੀਂ ਹੁਣ ਕੋਈ ਠੋਸ ਸਟੈਂਡ ਨਾ ਲਿਆ। ਤੇ ਜੋ ਕੁਝ ਜਥੇਦਾਰ ਹਰਪ੍ਰੀਤ ਸਿੰਘ ਦੇ ਨਾਲ ਬੀਤੀ ਹੈ, ਇਹ ਭਵਿੱਖ ਵਿੱਚ ਤੁਹਾਡੇ ਨਾਲ ਵੀ ਬੀਤੇਗੀ। ਜਿੰਨਾ ਚਿਰ ਤੱਕ ਤੁਸੀਂ ਬਾਦਲਾਂ ਦੇ ਤੱਪੜ ਝਾੜਦੇ ਰਹੋਗੇ, ਉਹਨਾਂ ਦੀ ਚਮਚਾਗਿਰੀ ਕਰਦੇ ਰਹੋਗੇ, ਉਹਨਾਂ ਦੇ ਚਾਪਲੂਸ ਬਣ ਕੇ ਰਹੋਗੇ, ਤੁਹਾਡੀ ਜਥੇਦਾਰੀ ਕਾਇਮ ਹੋਏਗੀ। ਪਰ ਜਿਸ ਦਿਨ ਤੁਸੀਂ ਪੰਥਕ ਸਿਧਾਂਤਾਂ ਦੇ ਹੱਕ ਵਿੱਚ ਭੁਗਤ ਕੇ ਪੰਥਕ ਹਿੱਤਾਂ ਦੀ ਤੁਸੀਂ ਰਾਖੀ ਕੀਤੀ, ਕੌਮ ਦੇ ਹੱਕ ਵਿੱਚ ਭੁਗਤ ਗਏ, ਉਦੋਂ ਤੁਹਾਡੇ ਨਾਲ ਵੀ ਇਹੀ ਕੁਝ ਹੋਏਗਾ ਜੋ ਕੁਝ ਜਥੇਦਾਰ ਹਰਪ੍ਰੀਤ ਸਿੰਘ ਦੇ ਨਾਲ ਹੋਇਆ। ਤੁਹਾਨੂੰ ਯਾਦ ਨਹੀਂ ਕਿ ਉੱਨੀ ਸੌ ਅਠਾਸੀ ਦੇ ਵਿੱਚ ਕਿਵੇਂ ਜਥੇਦਾਰ ਭਾਈ ਜਸਬੀਰ ਸਿੰਘ ਰੋਡੇ ਨੂੰ ਸ਼੍ਰੋਮਣੀ ਕਮੇਟੀ ਨੇ ਬਾਦਲ ਕਿਆਂ ਨੇ ਹਟਾ ਦਿੱਤਾ ਸੀ? ਕਿਵੇਂ ਜਥੇਦਾਰ ਭਾਈ ਰਣਜੀਤ ਸਿੰਘ ਦੀ ਕੁਰਬਾਨੀ ਵਾਲੇ ਸਿੰਘ ਦੇ ਨਾਲ ਬਾਦਲ ਕਿਆਂ ਨੇ ਜਿਹੜਾ ਆ ਉਹ ਕੀ ਕੀਤਾ? ਜਥੇਦਾਰ ਜੋਗਿੰਦਰ ਸਿੰਘ ਜੀ ਵੇਦਾਂਤੀ ਦੇ ਨਾਲ ਜਿਹੜਾ ਆ ਉਹ ਕੀ ਕੁਝ ਬੀਤਿਆ? ਤੇ ਉਹੀ ਕੁਝ ਅੱਜ ਹੁਣ ਗਿਆਨੀ ਹਰਪ੍ਰੀਤ ਸਿੰਘ ਦੇ ਨਾਲ ਹੋ ਰਿਹਾ ਆ। ਤੇ ਅਸੀਂ ਵੀ ਕਿੰਨਾ ਚਿਰ ਤੱਕ ਚੁੱਪ ਕਰਕੇ ਬੈਠੇ ਰਹਾਂਗੇ? ਬਾਦਲ ਕਿਆਂ ਦਾ, ਸੁਖਬੀਰ ਸਿੰਘ ਬਾਦਲ ਦਾ, ਇਹਨਾਂ ਦੀ ਟੋਲੀ ਦਾ, ਭੂੰਦੜ, ਚੀਮਾ, ਹੋਰ ਵੀ ਜਿੰਨੇ ਹੈਗੇ ਆ, ਚਾਹੇ ਉਹ ਦਾਗੀ ਹੋਣ ਤੇ ਚਾਹੇ ਬਾਗੀ ਹੋਣ, ਜੇਕਰ ਇਹ ਬੰਦਿਆਂ ਨੇ ਹੁਣ ਕੋਈ ਸਟੈਂਡ ਨਾ ਲਿਆ, ਗਿਆਨੀ ਹਰਪ੍ਰੀਤ ਸਿੰਘ ਦੇ ਹੱਕ ਦੇ ਵਿੱਚ ਇਹ ਨਾ ਭੁਗਤੇ, ਬਾਦਲ ਦਲ ਦੇ ਖਿਲਾਫ ਇਹਨਾਂ ਨੇ ਝੰਡਾ ਨਾ ਬੁਲੰਦ ਕੀਤਾ, ਇਹਨਾਂ ਸਾਰਿਆਂ ਦਾ ਜਿਹੜਾ ਵਿਰੋਧ ਆ ਉਹ ਡਟ ਕੇ ਕਰਾਂਗੇ। ਸ੍ਰੀ ਅਕਾਲ ਤਖਤ ਸਾਹਿਬ ਦੇ ਸਿਧਾਂਤਾਂ ਦੀ ਜਿਹੜੀ ਹੇਠੀ ਆ ਉਹ ਕੀਤੀ ਜਾ ਰਹੀ ਆ, ਸਰਵ ਉੱਚਤਾ ਨੂੰ ਸੱਟ ਮਾਰੀ ਜਾ ਰਹੀ ਆ, ਜਥੇਦਾਰ ਦੇ ਰੁਤਬੇ ਨੂੰ ਜਿਹੜੀ ਸੱਟ ਆ ਉਹ ਮਾਰੀ ਜਾ ਰਹੀ ਆ, ਉਹ ਪੰਥ ਇਹਨਾਂ ਗੱਲਾਂ ਨੂੰ ਬਰਦਾਸ਼ਤ ਨਹੀਂ ਕਰੇਗਾ। ਜਥੇਦਾਰ ਰਘਬੀਰ ਸਿੰਘ ਜੀ, ਤੁਸੀਂ ਤਾਂ ਇਹ ਗੱਲ ਆਖੀ ਸੀ ਕਿ ਜਦੋਂ ਜਥੇਦਾਰ ਹਰਪ੍ਰੀਤ ਸਿੰਘ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਹਜ਼ੂਰੀ ਦੇ ਵਿੱਚ, ਪੰਜਾਂ ਪਿਆਰਿਆਂ ਦੀ ਹਾਜ਼ਰੀ ਦੇ ਵਿੱਚ ਇਹ ਗੱਲ ਕਹੀ ਆ ਕਿ ਉਹਨਾਂ ਨੇ ਕੋਈ ਕਰਮ ਨਹੀਂ ਕੀਤਾ, ਉਹਨਾਂ ਦਾ ਕੋਈ ਦੋਸ਼ ਨਹੀਂ। ਤੁਸੀਂ ਜਥੇਦਾਰ ਰਘਬੀਰ ਸਿੰਘ ਜੀ ਖੁਦ ਹੀ ਕਿਹਾ ਸੀ ਕਿ ਹੁਣ ਤਾਂ ਕੋਈ ਜਾਂਚ ਬਾਕੀ ਰਹਿ ਹੀ ਨਹੀਂ ਗਈ, ਜਾਂਚ ਦੀ ਲੋੜ ਹੀ ਨਹੀਂ। ਤੇ ਫਿਰ ਕਿਉਂ ਜਿਹੜੀ ਜਾਂਚ ਹੈ ਉਹ ਅੱਗੇ ਵਧੀ? ਤੁਸੀਂ ਕਿਉਂ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਰੁਤਬੇ ਦੀ ਵਰਤੋਂ ਕਰਕੇ ਇਸ ਜਾਂਚ ਨੂੰ ਤੁਰੰਤ ਸ੍ਰੀ ਅਕਾਲ ਤਖਤ ਸਾਹਿਬ ਤੋਂ ਰੱਦ ਕਿਉਂ ਨਾ ਕੀਤਾ? ਹੁਣ ਵੀ ਤੁਸੀਂ ਰੱਦ ਕਰ ਸਕਦੇ ਹੋ, ਤੁਹਾਡੇ ਹੱਥ ਵਿੱਚ ਪਾਵਰ ਆ। ਪਰ ਬਾਦਲ ਕਿਆਂ ਦੇ ਤੁਸੀਂ ਦਬਾਅ ਹੇਠ ਨਾ ਆਓ। ਅਸੀਂ ਵਾਰ-ਵਾਰ ਕਹਿ ਰਹੇ ਹਾਂ ਕਿ ਜਿਹੜੇ ਬਾਦਲ ਕੇ ਆ ਨਾ, ਉਹ ਜਥੇਦਾਰਾਂ ਨੂੰ ਲਿਆਉਂਦੇ ਤਾਂ ਬੜੀ ਸ਼ਾਨ ਦੇ ਨਾਲ ਆ, ਬੜਾ ਮਾਣ ਸਤਿਕਾਰ ਕਰਦੇ ਆ ਹਾਥੀ ਤੇ ਬਿਠਾ ਕੇ, ਜੇ ਪਰ ਜਦੋਂ ਤੋਰਦੇ ਆ ਨਾ, ਫਿਰ ਖੋਤੇ ਤੇ ਬਿਠਾ ਕੇ ਤੋਰਦੇ ਆ। ਗਿਆਨੀ ਗੁਰਬਚਨ ਸਿੰਘ ਨੇ ਬਾਦਲ ਕਿਆਂ ਦੇ ਦਬਾਅ ਹੇਠ ਸਿਰਸੇ ਵਾਲੇ ਨੂੰ ਮਾਫੀ ਦਿੱਤੀ ਸੀ। ਆ ਪਚਾਨਵੇਂ ਲੱਖ ਰੁਪਏ ਦੇ ਇਸ਼ਤਿਹਾਰ ਉਹਦੇ ਰਾਜ ਦੇ ਵਿੱਚ ਹੀ ਸ਼੍ਰੋਮਣੀ ਕਮੇਟੀ ਨੇ ਦਿੱਤੇ। ਉਦੋਂ ਹੀ ਸਿੰਘਾਂ ਦੀਆਂ ਸ਼ਹਾਦਤਾਂ ਹੋਈਆਂ, ਉਹਨੇ ਫਖਰੇ ਕੌਮ ਅਵਾਰਡ ਦਿੱਤਾ ਸੀ ਨਾ, ਫਿਰ ਖੁਦ ਬਾਦਲ ਕਿਆਂ ਨੇ ਖੋਤੇ ਤੇ ਬਿਠਾ ਕੇ ਉਹਨੂੰ ਜਿਹੜਾ ਆ ਘਰ ਤੋਰਨਾ ਪਿਆ ਸੀ। ਤੇ ਤੁਹਾਡੇ ਨਾਲ ਵੀ ਇਹੀ ਕੁਝ ਹੋਵੇਗਾ। ਤੇ ਜਿਹੜਾ ਹੁਣ ਜਥੇਦਾਰ ਹਰਪ੍ਰੀਤ ਸਿੰਘ ਦੀ ਜਗ੍ਹਾ ਦੇ ਉੱਤੇ ਨਵਾਂ ਜਥੇਦਾਰ ਆਇਆ ਗਿਆਨੀ ਜਗਤਾਰ ਸਿੰਘ, ਉਹਨਾਂ ਬਾਰੇ ਹੁਣੇ ਸੋਸ਼ਲ ਮੀਡੀਆ ਉੱਤੇ ਖਾਲਿਸਤਾਨੀ ਭਾਈ ਚਿੰਤਕ ਭਾਈ ਸਰਬਜੀਤ ਸਿੰਘ ਘੁਮਾਣ ਨੇ ਲਿਖਿਆ ਆ ਕਿ ਨਵੇਂ ਜਥੇਦਾਰ ਨੂੰ ਨਾ ਚਾਹੀਦਾ ਆ ਕਿ ਪੰਥ, ਖਾਲਸਾ ਪੰਥ ਨਵੇਂ ਜਥੇਦਾਰ ਨੂੰ ਇੱਕ ਖੋਤਾ ਭੇਟ ਕਰ ਆਵੇ ਤੇ ਉਹ ਹਰ ਰੋਜ਼ ਉਹ ਨਵਾਂ ਜਥੇਦਾਰ ਗਿਆਨੀ ਜਗਤਾਰ ਸਿੰਘ ਉਸ ਖੋਤੇ ਨੂੰ ਦੇਖੇ, ਉਹਨੂੰ ਯਾਦ ਰਵੇ ਕਿ ਜਦੋਂ ਉਹਨੇ ਪੰਥਕ ਸਿਧਾਂਤਾਂ ਦੀ ਰਾਖੀ ਕਰੇਗਾ ਨਾ, ਤੇ ਬਾਦਲ ਕਿਆਂ ਨੇ ਇਸੇ ਖੋਤੇ ਤੇ ਬਿਠਾ ਕੇ ਤੇ ਉਹਨੂੰ ਵਾਪਸ ਤੋਰਨਾ ਆ। ਜੇ ਉਹ ਬਾਦਲ ਕਿਆਂ ਦੀ ਚਮਚਾਗਿਰੀ ਕਰਦੇ ਰਹਿਣਗੇ, ਚਾਪਲੂਸ ਬਣ ਕੇ ਰਹਿਣਗੇ, ਬਾਦਲ ਕਿਆਂ ਦੇ ਸੀਰੀ ਬਣ ਕੇ ਰਹਿਣਗੇ, ਬਾਦਲ ਕਿਆਂ ਦੇ ਨੌਕਰ ਬਣ ਕੇ ਰਹਿਣਗੇ, ਤਨਖਾਹਦਾਰ ਮੁਲਾਜ਼ਮ ਬਣ ਕੇ ਰਹਿਣਗੇ, ਤੇ ਜਥੇਦਾਰੀ ਕਾਇਮ ਰਹੇਗੀ। ਪਰ ਜਿਸ ਦਿਨ ਉਹ ਖਾਲਸਾ ਪੰਥ ਦੇ ਹੱਕ ਵਿੱਚ ਭੁਗਤ ਗਏ, ਤੇ ਉਸ ਦਿਨ ਇਹਨਾਂ ਦੀ ਜਿਹੜੀ ਜਥੇਦਾਰੀ ਆ ਉਹ ਗਈ, ਜੋ ਕੁਝ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਦੇ ਨਾਲ ਜਿਹੜਾ ਆ ਉਹ ਕੀਤਾ ਗਿਆ ਆ। ਤੇ ਦੂਜੇ ਪਾਸੇ ਗਿਆਨੀ ਗੁਰਬਚਨ ਸਿੰਘ ਬੜੀਆਂ ਲਾਹਨਤਾਂ ਖੱਟ ਕੇ ਗਿਆ ਆ। ਬਾਦਲ ਦਲ ਨੂੰ ਤਾਂ ਚਾਹੀਦਾ ਸੀ ਕਿ ਜਥੇਦਾਰ ਹਰਪ੍ਰੀਤ ਸਿੰਘ ਦੇ ਪੈਰੀਂ ਪੈਂਦੇ, ਉਹਨਾਂ ਦਾ ਧੰਨਵਾਦ ਕਰਦੇ ਜਿਨ੍ਹਾਂ ਨੇ ਇਹਨਾਂ ਨੂੰ ਮੁਸ਼ਕਲ ਦੇ ਵਿੱਚੋਂ ਕਿਸੇ ਸਮੇਂ ਕੱਢਿਆ ਸੀ, ਜਦੋਂ ਗਿਆਨੀ ਗੁਰਬਚਨ ਸਿੰਘ ਨੇ ਪੰਥਕ ਸਿਧਾਂਤਾਂ ਦਾ ਅਪਮਾਨ ਕੀਤਾ ਸੀ, ਸ੍ਰੀ ਅਕਾਲ ਤਖਤ ਸਾਹਿਬ ਦੀ ਸ਼ਾਨ ਰੋਲੀ ਸੀ, ਜਥੇਦਾਰਾਂ ਦੀ ਪਦਵੀ ਨੂੰ ਰੋਲ ਕੇ ਰੱਖ ਦਿੱਤਾ ਸੀ। ਉਸ ਸਮੇਂ ਕੋਈ ਜਥੇਦਾਰ ਬਣਨ ਨੂੰ ਤਿਆਰ ਨਹੀਂ ਸੀ। ਭਾਈ ਪਿੰਦਰਪਾਲ ਸਿੰਘ ਜੀ ਗਿਆਨੀ ਜੀ ਹੋਣਾਂ ਨੇ ਵੀ ਨਾਂਹ ਕਰ ਦਿੱਤੀ ਸੀ। ਉਸ ਸਮੇਂ ਜਥੇਦਾਰ ਹਰਪ੍ਰੀਤ ਸਿੰਘ ਜੀ ਹੀ ਨਿੱਤਰ ਕੇ ਆਏ, ਜਿਨ੍ਹਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਦਾ ਕਾਰਜਕਾਰੀ ਜਥੇਦਾਰ ਦਾ ਜਿਹੜਾ ਅਹੁਦਾ ਸੀ ਉਹ ਸੰਭਾਲਿਆ ਸੀ, ਜਥੇਦਾਰ ਦੀ ਸ਼ਾਨ ਨੂੰ ਦੁਬਾਰਾ ਬਹਾਲ ਕੀਤਾ ਸੀ, ਸ੍ਰੀ ਅਕਾਲ ਤਖਤ ਸਾਹਿਬ ਦੀ ਮਾਨ ਮਰਿਆਦਾ ਸਿਧਾਂਤਾਂ ਨੂੰ ਦੁਬਾਰਾ ਬਹਾਲ ਕੀਤਾ ਸੀ। ਤੇ ਬਾਦਲ ਕਿਆਂ ਨੂੰ ਵੀ ਇਸੇ ਗਧੀ ਗੇੜ ਵਿੱਚੋਂ, ਇਸੇ ਖਤਰੇ ਦੇ ਵਿੱਚੋਂ ਉਹਨਾਂ ਨੇ ਕੱਢਿਆ ਸੀ। ਪਰ ਵੇਖੋ ਕਿ ਕਿਵੇਂ ਜਥੇਦਾਰ ਹਰਪ੍ਰੀਤ ਸਿੰਘ ਜੀ ਨੂੰ ਵਰਤ ਕੇ ਅੱਜ ਇਹਨਾਂ ਨੇ ਜਿਹੜਾ ਆ ਉਹ ਪਾਸੇ ਕਰ ਦਿੱਤਾ ਹੋਇਆ ਆ। ਜਦੋਂ ਜਥੇਦਾਰ ਜੀ ਨੇ ਪੰਥਕ ਸਿਧਾਂਤਾਂ ਦੀ ਰਾਖੀ ਜਿਹੜੀ ਆ ਉਹ ਕੀਤੀ ਤੇ ਇਹਨਾਂ ਨੂੰ ਜਿਹੜੀਆਂ ਅੱਖਾਂ ਦਿਖਾਈਆਂ ਜੋ ਦਿਖਾਉਣੀਆਂ ਬਣਦੀਆਂ ਸੀ, ਪਰ ਇਹਨਾਂ ਨੇ ਵੇਖੋ ਉਹਨਾਂ ਨੂੰ ਪਾਸੇ ਕਰ ਦਿੱਤਾ। ਪਰ ਬਾਦਲ ਕੇ ਭੁੱਲ ਗਏ ਆ ਕਿ ਕਿਵੇਂ ਗਿਆਨੀ ਗੁਰਬਚਨ ਸਿੰਘ ਨੇ ਘਾਣ ਕੀਤਾ ਸੀ ਤੇ ਕਿਵੇਂ ਗਿਆਨੀ ਹਰਪ੍ਰੀਤ ਸਿੰਘ ਨੇ ਦੁਬਾਰਾ ਸ੍ਰੀ ਅਕਾਲ ਤਖਤ ਸਾਹਿਬ ਦੀ ਜਿਹੜੀ ਸ਼ਾਨ ਸੀ ਉਹਨੂੰ ਬਹਾਲ ਕੀਤਾ ਸੀ। ਤੇ ਪਰ ਗਿਆਨੀ ਗੁਰਬਚਨ ਸਿੰਘ ਉਹਨੇ ਤਾਂ ਮਾਨ ਮਰਿਆਦਾ ਦੀਆਂ ਧੱਜੀਆਂ ਉਡਾ ਕੇ ਰੱਖ ਦਿੱਤੀਆਂ ਸਨ। ਉਹਨੇ ਬਹਾਲ ਨਹੀਂ ਕੀਤਾ, ਉਹਨੇ ਸਗੋਂ ਮਾਨ ਮਰਿਆਦਾ ਦੀਆਂ ਧੱਜੀਆਂ ਉਡਾ ਦਿੱਤੀਆਂ ਆਪਣੇ ਰਾਜ ਦੇ ਵਿੱਚ। ਪਰ ਗਿਆਨੀ ਹਰਪ੍ਰੀਤ ਸਿੰਘ ਨੇ ਉਸ ਸਮੇਂ ਬਹੁਤ ਵਧੀਆ ਜਿਹੜਾ ਫੈਸਲਾ ਲਿਆ ਸੀ, ਆ ਵਿਰਸਾ ਸਿੰਘ ਵਲਟੋਹੇ ਵਰਗਿਆਂ ਨੇ ਤੇ ਬਾਦਲ ਦਲ ਦੇ ਹੋਰ ਟੁੱਕੜ ਬੋਚਾਂ ਨੇ, ਚਾਪਲੂਸਾਂ ਨੇ ਜਥੇਦਾਰ ਹਰਪ੍ਰੀਤ ਸਿੰਘ ਦੇ ਸਾਬਕਾ ਸਾਂਢੂ ਨੂੰ ਅੱਗੇ ਲਿਆ ਕੇ ਤੇ ਇਹੋ ਜਿਹੇ ਜਿਹੜੇ ਦੋਸ਼ ਆ ਉਹ ਲਗਵਾਏ ਆ। ਇਹ ਦੋਸ਼ ਉਦੋਂ ਕਿਉਂ ਨਾ ਲੱਗੇ ਜਦੋਂ ਜਥੇਦਾਰ ਹਰਪ੍ਰੀਤ ਸਿੰਘ ਜੀ ਸ਼੍ਰੋਮਣੀ ਕਮੇਟੀ ਵਿੱਚ ਡਿਊਟੀ ਕਰਦੇ ਸਨ, ਜਦੋਂ ਉਹਨਾਂ ਨੇ ਤਖਤ ਸ੍ਰੀ ਦਮਦਮਾ ਸਾਹਿਬ ਦੀ ਸੇਵਾ ਸੰਭਾਲੀ, ਜਦੋਂ ਉਹਨਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਦੀ ਸੇਵਾ ਸੰਭਾਲੀ, ਉਦੋਂ ਤਾਂ ਨਹੀਂ ਨਾ ਲੱਗੇ, ਉਦੋਂ ਤਾਂ ਬਾਦਲ ਕੇ ਚੁੱਪ ਰਹੇ। ਪਰ ਜਦੋਂ ਹੁਣ ਦੋ ਦਸੰਬਰ ਵਾਲੇ ਫੈਸਲੇ ਹੋਏ ਆ, ਤੇ ਬਾਦਲ ਦਲ ਨੂੰ ਉਹ ਮਨਜ਼ੂਰ ਨਹੀਂ ਹੋ ਰਿਹਾ। ਉਹ ਜਥੇਦਾਰ ਰਘਬੀਰ ਸਿੰਘ ਉੱਤੇ ਵੀ ਦਬਾਅ ਬਣਾਉਂਦੇ ਰਹੇ, ਜਥੇਦਾਰ ਹਰਪ੍ਰੀਤ ਸਿੰਘ ਨੂੰ ਵੀ ਝੁਕਾਉਣ ਦੇ ਜਿਹੜੇ ਯਤਨ ਹੋਏ, ਪਰ ਜਥੇਦਾਰ ਹਰਪ੍ਰੀਤ ਸਿੰਘ ਦੀ ਨੇ ਆਪਣੀ ਜਿਹੜੀ ਚਮੜੀ ਆ ਉਹ ਬਚਾ ਲਈ ਹੋਈ ਆ। ਉਹ ਪੰਥ ਦੇ ਕੋਲੋਂ ਲਾਹਨਤਾਂ ਨਹੀਂ ਖੱਟਣਾ ਚਾਹੁੰਦੇ। ਉਹਨਾਂ ਨੇ ਜਿੰਨੀ ਸੇਵਾ ਨਿਭਾਈ ਆ ਉਹ ਚੜ੍ਹਦੀ ਕਲਾ ਦੇ ਨਾਲ ਉਹਨਾਂ ਨੇ ਨਿਭਾ ਲਈ ਹੈ। ਠੀਕ ਆ, ਸੇਵਾ ਨਿਭਾਉਂਦੇ ਹੋਏ ਕੁਝ ਨਾ ਕੁਝ ਅਜਿਹੀਆਂ ਗੱਲਾਂ ਵੀ ਹੋ ਜਾਂਦੀਆਂ ਆ ਜਿਹਦੇ ਨਾਲ ਕਿਤੇ ਅਸਹਿਮਤੀ ਹੁੰਦੀ ਆ, ਕਿਤੇ ਅਸਹਿਮਤੀ ਹੋ ਜਾਂਦੀ ਆ, ਕਈ ਵਖਰੇਵੇਂ ਮਤਭੇਦ ਹੁੰਦੇ ਆ, ਪਰ ਫਿਰ ਵੀ ਜਥੇਦਾਰ ਹਰਪ੍ਰੀਤ ਸਿੰਘ ਨੇ ਜਿੰਨੇ ਕਾਰਜ ਕੀਤੇ ਆ ਉਹ ਕਾਫੀ ਕਾਰਜ ਸਲਾਹੁਣਯੋਗ ਸਨ, ਸ਼ਲਾਘਾਯੋਗ ਸਨ। ਖਾਸ ਕਰਕੇ ਛੇ ਜੂਨ ਦੋ ਹਜ਼ਾਰ ਵੀਹ ਨੂੰ ਜਿਹੜਾ ਉਹਨਾਂ ਨੇ ਬਿਆਨ ਦਿੱਤਾ ਸੀ ਕਿ ਹਰ ਸਿੱਖ ਖਾਲਿਸਤਾਨ ਚਾਹੁੰਦਾ, ਇਹ ਕੋਈ ਆਮ ਜਿਹੀ ਗੱਲ ਨਹੀਂ ਸੀ। ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਉਹਨਾਂ ਨੇ ਖਾਲਿਸਤਾਨ ਦੇ ਸੰਘਰਸ਼ ਉੱਤੇ ਦੁਬਾਰਾ ਮੋਹਰ ਲਾ ਦਿੱਤੀ ਸੀ ਤੇ ਦੁਨੀਆ ਨੂੰ ਦੱਸ ਦਿੱਤਾ ਸੀ ਕਿ ਖਾਲਿਸਤਾਨੀ ਕੋਈ ਢਾਈ ਟੋਟਰੂ ਨਹੀਂ ਬਲਕਿ ਢਾਈ ਕਰੋੜ ਨੇ। ਹੋਰ ਵੀ ਹਥਿਆਰਾਂ ਵਾਲੇ ਮਾਮਲੇ 'ਚ, ਸ਼ਸਤਰਾਂ ਵਾਲੇ ਮਾਮਲੇ ਵਿੱਚ ਜਥੇਦਾਰ ਹਰਪ੍ਰੀਤ ਸਿੰਘ ਦੇ ਬਹੁਤ ਵਧੀਆ ਜਿਹੜੇ ਆ ਉਹ ਬਿਆਨ ਰਹੇ, ਕਈ ਫੈਸਲੇ ਉਹਨਾਂ ਨੇ ਬੜੇ ਸ਼ਲਾਘਾਯੋਗ ਜਿਹੜੇ ਆ ਉਹ ਕੀਤੇ। ਉਹਨਾਂ ਦੀਆਂ ਸੇਵਾਵਾਂ ਜਿਹੜੀਆਂ ਹਮੇਸ਼ਾ ਯਾਦ ਰਹਿਣਗੀਆਂ। ਪਰ ਬਾਦਲ ਕਿਆਂ ਨੇ ਆਪਣੀ ਜਿਹੜੀ ਕਬਰ ਆ ਉਹ ਦੁਬਾਰਾ ਫਿਰ ਪੁੱਟ ਲਈ ਹੋਈ ਆ ਤੇ ਉਸ ਖੱਡ ਵਿੱਚ ਹੁਣ ਬਾਦਲ ਕੇ ਦੁਬਾਰਾ ਫਿਰ ਜਿਹੜਾ ਆ ਉਹ ਡਿੱਗਣਗੇ। ਇਹ ਹੁਣ ਸੁਰਜੀਤ ਨਹੀਂ ਹੋ ਸਕਦੇ, ਜੀਵਤ ਨਹੀਂ ਹੋ ਸਕਦੇ, ਇਹ ਹੁਣ ਲੋਕਾਂ ਦੇ ਵਿੱਚ ਆ ਕੇ ਵਿਚਰ ਨਹੀਂ ਸਕਦੇ। ਲੋਕ ਇਹਨਾਂ ਦੇ ਛਿੱਤਰ ਮਾਰਨਗੇ, ਜੁੱਤੀਆਂ ਮਾਰਨਗੇ। ਜੋ ਕੁਝ ਇਹਨਾਂ ਨੇ ਜਥੇਦਾਰ ਦੇ ਅਹੁਦੇ ਦਾ ਹਾਲ ਕਰ ਦਿੱਤਾ ਹੋਇਆ, ਜਦੋਂ ਮਰਜ਼ੀ ਲਾਹ ਦਿੰਦੇ, ਜਦੋਂ ਮਰਜ਼ੀ ਲਾਹ ਵੀ ਦਿੰਦੇ ਆ। ਕੋਈ ਇੱਥੇ ਵਿਧੀ ਵਿਧਾਨ ਨਹੀਂ ਰਹਿ ਗਿਆ ਕਿ ਜਥੇਦਾਰਾਂ ਦੀ ਨਿਯੁਕਤੀ ਕਿਵੇਂ ਹੋਣੀ ਆ ਤੇ ਜਥੇਦਾਰਾਂ ਦਾ ਨੂੰ ਜਦੋਂ ਘਰ ਭੇਜਣਾ ਆ ਉਹਨਾਂ ਦੇ ਕੋਲੋਂ ਸੇਵਾਵਾਂ ਜਿਹੜੀਆਂ ਆ ਉਹ ਕਦੋਂ ਵਾਪਸ ਲੈਣੀਆਂ, ਕੋਈ ਵਿਧੀ ਵਿਧਾਨ ਨਹੀਂ। ਜੋ ਕੁਝ ਪਹਿਲਾਂ ਪ੍ਰਕਾਸ਼ ਸਿੰਘ ਬਾਦਲ ਚਾਹੁੰਦਾ ਹੁੰਦਾ ਸੀ ਤੇ ਹੁਣ ਜੋ ਕੁਝ ਸੁਖਬੀਰ ਸਿੰਘ ਬਾਦਲ ਚਾਹੁੰਦਾ ਆ, ਇਹ ਧਾਮੀ ਵਰਗੇ ਇਹ ਸਾਰੇ ਉਦਾਂ ਹੀ ਕਰ ਰਹੇ। ਸ਼੍ਰੋਮਣੀ ਕਮੇਟੀ ਨੂੰ ਸੁਖਬੀਰ ਸਿੰਘ ਬਾਦਲ ਹੀ ਜਿਹੜਾ ਆ ਉਹ ਚਲਾ ਰਿਹਾ, ਸਤਿਆਨਾਸ਼ ਕਰਕੇ ਰੱਖ ਦਿੱਤਾ ਹੋਇਆ ਆ ਇਹਨਾਂ ਨੇ ਸਾਡੇ ਸਿਧਾਂਤਾਂ ਦਾ। ਤੁਸੀਂ ਦੇਖੋ ਜਥੇਦਾਰ ਹਰਪ੍ਰੀਤ ਸਿੰਘ ਦੇ ਉੱਤੇ ਕਿਸ ਤਰ੍ਹਾਂ ਦੇ ਜਿਹੜੇ ਇਹਨਾਂ ਨੇ ਇਲਜ਼ਾਮ ਜਿਹੜੇ ਆ ਉਹ ਲਵਾ ਦਿੱਤੇ ਹੋਏ ਆ। ਦੁਰ ਲਾਹਨਤ ਆ ਬਾਦਲ ਕਿਆਂ ਨੂੰ। ਤੇ ਜਿਹੜੀ ਗੱਲ ਹੁਣ ਜਥੇਦਾਰ ਹਰਪ੍ਰੀਤ ਸਿੰਘ ਨੇ ਕਹੀ ਆ ਨਾ ਕਿ ਕੋਈ ਨਾ ਕੋਈ ਭਾਈ ਬਚਿੱਤਰ ਸਿੰਘ ਵਰਗਾ ਸੂਰਮਾ ਜ਼ਰੂਰ ਨਿੱਤਰੇਗਾ ਤੇ ਬਾਦਲ ਜਿਹੜਾ ਮਸਤ ਹਾਥੀ ਆ, ਜਿਵੇਂ ਉਹ ਉਦੋਂ ਮੁਗਲਾਂ ਦਾ ਮਸਤ ਹਾਥੀ ਸੀ, ਇਹ ਗਦਾਰਾਂ ਦਾ ਮਸਤ ਹਾਥੀ ਆ ਸੁਖਬੀਰ ਸਿੰਘ ਬਾਦਲ। ਇਹਦੀਆਂ ਜਿਹੜੀਆਂ ਗਦਾਰੀਆਂ ਨਾ ਸੱਤ ਤਵੀਆਂ ਉਹ ਪਾੜ ਕੇ ਤੇ ਭਾਈ ਬਚਿੱਤਰ ਸਿੰਘ ਜਿਹੜਾ ਸੂਰਮਾ ਉਹ ਖਾਲਸਾ ਪੰਥ ਦੇ ਜਿਹੜੇ ਜਿੱਤ ਦੇ ਜਿਹੜੇ ਝੰਡੇ ਆ ਉਹ ਜ਼ਰੂਰ ਝੁਲਾਏਗਾ। ਭਾਈ ਨਰਾਇਣ ਸਿੰਘ ਚੌੜਾ ਨਿੱਤਰਿਆ ਸੀ ਨਾ, ਉਹਨਾਂ ਨੂੰ ਪਤਾ ਸੀ ਕਿ ਕਿਵੇਂ ਇਹ ਸੁਖਬੀਰ ਸਿੰਘ ਬਾਦਲ ਜਿਹੜਾ ਆ ਉਹ ਗੇਮਾਂ ਖੇਡ ਰਹੇ ਆ, ਕਿਵੇਂ ਇਹਨਾਂ ਨੇ ਪੰਥ ਨੂੰ ਦੁਬਾਰਾ ਫੇਰ ਵੰਗਾਰਨਾ ਆ, ਸ੍ਰੀ ਅਕਾਲ ਤਖਤ ਸਾਹਿਬ ਦੇ ਸਿਧਾਂਤਾਂ ਨੂੰ ਚੁਣੌਤੀ ਦੇਣੀ ਆ। ਇਸੇ ਕਰਕੇ ਭਾਈ ਨਰਾਇਣ ਸਿੰਘ ਚੌੜਾ ਨਿੱਤਰੇ ਸੀ। ਪਰ ਉਦੋਂ ਇਹ ਜਿਹੜਾ ਦੁਸ਼ਟ ਆ ਉਹ ਬਚ ਗਿਆ, ਪਰ ਇਤਿਹਾਸ ਵਿੱਚ ਇਹਨਾਂ ਨੂੰ ਜਿਹੜੀਆਂ ਲਾਹਨਤਾਂ ਆ ਉਹ ਜ਼ਰੂਰ ਪੈਂਦੀਆਂ ਰਹਿਣਗੀਆਂ। ਤੇ ਜਥੇਦਾਰ ਹਰਪ੍ਰੀਤ ਸਿੰਘ ਨੇ ਕਹਿ ਦਿੱਤਾ ਕਿ ਇਹ ਭਗੌੜਾ ਦਲ ਆ। ਅਸੀਂ ਤਾਂ ਸ਼ੁਰੂਆਤ ਤੋਂ ਹੀ ਕਹਿੰਦੇ ਆ ਰਹੇ ਹਾਂ ਕਿ ਇਹ ਸ੍ਰੀ ਅਕਾਲ ਤਖਤ ਸਾਹਿਬ ਤੋਂ ਭਗੌੜਾ ਆ ਸੁਖਬੀਰ ਸਿੰਘ ਬਾਦਲ, ਇਹਨਾਂ ਦਾ ਬਾਦਲ ਟੱਬਰ, ਬਾਦਲ ਦਲ। ਇਹ ਨਾ ਤਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਦੇ ਆ, ਨਾ ਇਹ ਜਥੇਦਾਰਾਂ ਨੂੰ ਮੰਨਦੇ ਆ, ਨਾ ਇਹ ਸ੍ਰੀ ਅਕਾਲ ਤਖਤ ਸਾਹਿਬ ਨੂੰ ਮੰਨਦੇ, ਨਾ ਸ੍ਰੀ ਦਰਬਾਰ ਸਾਹਿਬ ਨੂੰ ਮੰਨਦੇ ਆ। ਇਹਨਾਂ ਨੂੰ ਤਾਂ ਸਿਰਫ ਸਿਆਸਤ ਇਹਨਾਂ ਦੀ ਚਮਕਣੀ ਚਾਹੀਦੀ ਆ, ਪੰਥ ਭਾਵੇਂ ਇਹਨਾਂ ਦੇ ਲਈ ਢੱਠੇ ਖੂਹ ਦੇ ਵਿੱਚ ਜਿਹੜਾ ਆ ਉਹ ਪਵੇ।
ਜਿਵੇਂ ਅੱਜ ਕਿਹਾ ਨਾ ਕਿ ਸ਼੍ਰੋਮਣੀ ਅਕਾਲੀ ਦਲ ਉਹ ਸ਼੍ਰੋਮਣੀ ਭਗੌੜਾ ਦਲ ਹੈ, ਅਸੀਂ ਇਸੇ ਕਰਕੇ ਕਹਿੰਦੇ ਹਾਂ ਕਿ ਇਹ ਉਹ ਅਕਾਲੀ ਦਲ ਨਹੀਂ ਜਿਹੜਾ ਪੰਥ ਵਸੈ ਮੌਜਰਾਂ ਸਿਧਾਂਤ ਦਾ ਧਾਰਨੀ ਸੀ। ਇਹ ਕਹਿੰਦੇ ਪੰਥ ਭਾਵੇਂ ਢੱਠੇ ਖੂਹ ਦੇ ਵਿੱਚ ਪਵੇ, ਸਾਡੀ ਸਿਆਸਤ ਚਮਕਣੀ ਚਾਹੀਦੀ ਹੈ। ਇਹਨਾਂ ਨੇ ਅਕਾਲੀ ਦਲ ਨੂੰ ਪੰਜਾਬੀ ਦਲ ਬਣਾਇਆ, ਪੰਜਾਬੀ ਦਲ ਤੋਂ ਬੇਅਦਬੀ ਦਲ, ਬਾਦਲ ਦਲ ਬਣਿਆ, ਬਾਦਲ ਦਲ ਤੋਂ ਬੇਅਦਬੀ ਦਲ ਬਣ ਗਿਆ, ਬੇਅਦਬੀ ਦਲ ਤੋਂ ਸਿਰਸਾ ਦਲ, ਭਈਆ ਦਲ ਤੇ ਹੁਣ ਭਗੌੜਾ ਦਲ ਵੀ ਜਿਹੜਾ ਆ ਉਹ ਬਣ ਚੁੱਕਾ ਹੋਇਆ ਆ। ਪਰ ਜਥੇਦਾਰ ਰਘਬੀਰ ਸਿੰਘ ਜੀ, ਜੇਕਰ ਹੁਣ ਤੁਸੀਂ ਆਪਣੇ ਫਰਜ਼ਾਂ ਦੀ ਪੂਰਤੀ ਨਾ ਕੀਤੀ, ਤੁਸੀਂ ਇਸ ਸਮੇਂ ਸ੍ਰੀ ਅਕਾਲ ਤਖਤ ਸਾਹਿਬ ਤੋਂ ਦੋ ਦਸੰਬਰ ਨੂੰ ਜਿਹੜੇ ਫੈਸਲੇ ਹੋਏ ਸੀ, ਜੇ ਤੁਸੀਂ ਉਹਨਾਂ ਨੂੰ ਲਾਗੂ ਨਾ ਕਰਵਾ ਸਕੇ, ਜੇਕਰ ਤੁਸੀਂ ਜਥੇਦਾਰ ਹਰਪ੍ਰੀਤ ਸਿੰਘ ਦੇ ਹੱਕ ਵਿੱਚ ਨਾ ਭੁਗਤ ਸਕੇ, ਤਾਂ ਤੁਹਾਨੂੰ ਵੀ ਇਤਿਹਾਸ ਦੇ ਵਿੱਚ ਜਿਹੜੀਆਂ ਲਾਹਨਤਾਂ ਉਹ ਪੈਣਗੀਆਂ। ਹੁਣ ਤੁਸੀਂ ਸੋਚੋ ਕਿ ਤੁਸੀਂ ਹੁਣ ਅਕਾਲੀ ਫੂਲਾ ਸਿੰਘ ਜੀ ਦੇ ਵਾਰਸ ਬਣਨਾ ਆ ਤੇ ਜਾਂ ਹੁਣ ਤੁਸੀਂ ਜਥੇਦਾਰ ਅਰੂੜ ਸਿੰਘ ਜਾਂ ਗਿਆਨੀ ਗੁਰਬਚਨ ਸਿੰਘ ਬਣਨਾ, ਤੁਹਾਡੇ ਨਾਲ ਬਹੁਤ ਮਾੜੀ ਹੋਵੇਗੀ। ਹੋ ਸਕਦਾ ਕਿ ਇਹ ਬਾਦਲ ਦਲ ਹੱਸਦਾ ਹੋਵੇ ਜਥੇਦਾਰ ਹਰਪ੍ਰੀਤ ਸਿੰਘ ਉੱਤੇ, ਪਰ ਜੋ ਕੁਝ ਗਿਆਨੀ ਰਘਬੀਰ ਸਿੰਘ ਦੇ ਨਾਲ ਹੋਵੇਗੀ, ਤੁਸੀਂ ਦੇਖਿਓ ਕਿ ਇਤਿਹਾਸ ਵਿੱਚ ਇਹਨੂੰ ਕਿੰਨੀਆਂ ਲਾਹਨਤਾਂ ਜਿਹੜੀਆਂ ਆ ਉਹ ਪੈਂਦੀਆਂ ਜੇਕਰ ਜਥੇਦਾਰ ਰਘਬੀਰ ਸਿੰਘ ਇਸ ਸਮੇਂ ਆਪਣਾ ਫਰਜ਼ ਜਿਹੜਾ ਆ ਉਹ ਨਾ ਨਿਭਾ ਸਕੇ। ਬਾਕੀ ਅਸੀਂ ਇਸ ਸਮੇਂ ਜਥੇਦਾਰ ਹਰਪ੍ਰੀਤ ਸਿੰਘ ਜੀ ਦੇ ਨਾਲ ਖੜੇ ਆ, ਉਹਨਾਂ ਦੇ ਨਾਲ ਧੱਕੇਸ਼ਾਹੀ ਹੋਈ ਹੈ, ਉਹਨਾਂ ਦੇ ਨਾਲ ਜਿਹੜਾ ਵਿਤਕਰਾ ਆ ਉਹ ਹੋਇਆ ਆ। ਸੋ ਉਹਨਾਂ ਦੇ ਨਾਲ ਬਹੁਤ ਜ਼ਿਆਦਾ ਘਟੀਆਪਨ ਕੀਤਾ ਆ ਇਹ ਜਥੇਦਾਰ ਤੇ ਸ੍ਰੀ ਅਕਾਲ ਤਖਤ ਸਾਹਿਬ ਦੀ ਸਰਵ ਉੱਚਤਾ ਨੂੰ, ਸ੍ਰੀ ਤਖਤ ਸ੍ਰੀ ਦਮਦਮਾ ਸਾਹਿਬ ਦੀ ਸਰਵ ਉੱਚਤਾ ਨੂੰ ਜਿਹੜੀ ਸੱਟ ਮਾਰਨ ਦੇ ਜਿਹੜੇ ਯਤਨ ਉਹ ਬਾਦਲਕਿਆਂ ਨੇ ਕੀਤੇ ਆ। ਸੋ ਬਾਦਲਕਿਆਂ ਦਾ ਇਤਿਹਾਸ ਵਿੱਚ ਗਦਾਰਾਂ ਦੀ ਸੂਚੀ ਦੇ ਵਿੱਚ ਜਿਹੜਾ ਨਾਂ ਆ ਪੱਕੇ ਤੌਰ ਉੱਤੇ ਜੁੜ ਚੁੱਕਾ ਹੋਇਆ ਆ। ਸੋ ਇੰਨੀਆਂ ਕੁ ਆਪ ਸੰਗਤਾਂ ਦੇ ਨਾਲ ਵਿਚਾਰਾਂ ਦੀ ਸਾਂਝ ਪਾਉਣੀ ਸੀ, ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ। ਦਾਸ ਰਣਜੀਤ ਸਿੰਘ ਵਿਦਿਆਰਥੀ, ਦਮਦਮੀ ਟਕਸਾਲ, ਮੁੱਖ ਸੇਵਾਦਾਰ, ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।